ਕੱਲ ਸ਼ਾਮ ਜੇ ਨੂੰ ਸਟੀਲ ਬੈਂਗਲਸ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਸਟੋਰੀ ਪਾਉਂਦਾ ਹੈ, ਜਿਸ ਤੋਂ ਬਾਅਦ ਪੰਜਾਬੀ ਮਿਊਜ਼ਿਕ ਇੰਡਸਟਰੀ ਥੋੜਾ ਸ਼ੇਕ ਹੁੰਦੀ ਹੈ। ਚਰਚਾ ਛਿੜਦੀ ਹੈ ਰੈਸਟ ਇਨ ਪਾਵਰ ਸਿੱਧੂ ਮੂਸੇਵਾਲੇ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜੀਤ, ਤੁਸੀਂ ਦੇਖ ਰਹੇ ਹੋ Daily Punjab TV. ਸੋ ਦੋਸਤੋ, ਗੱਲ ਕਰ ਲੈਂਦੇ ਹਾਂ ਸਟੀਲ ਬੈਂਗਲਸ ਦੀ ਉਸ ਸਟੋਰੀ ਦੀ ਜਿਸ ਦੇ ਵਿੱਚ ਉਹ ਲਿਖਦਾ ਨਿਊ ਮਿਊਜ਼ਿਕ ਅਨਾਉਂਸਮੈਂਟ ਟੁਮਾਰੋ, ਨੀਚੇ ਫਲੈਗ ਪਾਉਂਦਾ ਇੰਡੀਆ, ਪਾਕਿਸਤਾਨ ਤੇ ਨਾਈਜੀਰੀਆ ਦਾ। ਤੇ ਹੁਣ ਨਾਈਜੀਰੀਆ ਤੋਂ ਹੈ ਬਰਨਾ ਬॉय, ਤੇ ਬਰਨਾ ਬॉय ਦੇ ਨਾਲ ਸਿੱਧੂ ਮੂਸੇਵਾਲੇ ਦਾ ਇੱਕ ਟਰੈਕ ਆਉਣ ਵਾਲਾ ਰੀਬਰਥ, ਜਿਸ ਦਾ ਬੇਸਬਰੀ ਦੇ ਨਾਲ ਉਡੀਕ ਹੈ ਸਿੱਧੂ ਦੇ ਫੈਨਸ ਨੂੰ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਉਹ ਗੀਤ ਹੈ ਜਿਹੜਾ ਸਨੀ ਮਾਲਟਨ ਨੇ ਲੀਕ ਕਰ ਦਿੱਤਾ ਸੀ, ਯਾਦ ਹੈ?
ਰੇਂਜਾਂ ਉੱਤੇ ਚੇਨਾਂ ਪਾ ਕੇ ਕਾਰਾਂ ਵਿੱਚ ਓਏ, ਮੂਸੇ ਵਾਲਾ ਜਾਣਾ ਨਹੀਂਓ ਜਾਨੀ ਬਣਿਆ ਕੱਲ।
ਸਟੀਲ ਬੈਂਗਲਸ ਵੀ ਇੱਕ ਸਟੋਰੀ ਪਾਉਂਦਾ ਜਦੋਂ ਬਰਨਾ ਬॉय ਇਹ ਗੀਤ ਸੁਣ ਰਿਹਾ ਹੁੰਦਾ, ਜਾਂ ਕਹਿ ਦਈਏ ਇਹ ਗੀਤ ਰੈਡੀ ਹੋ ਰਿਹਾ ਹੁੰਦਾ ਸੀ।
ਲਿਖਦਾ ਏ ਲਾਈਫ ਨੂੰ ਟੰਗ ਟੰਗ ਉਹਨੂੰ ਫਿਰਕਾਉਣਾ ਪਊਗਾ।
ਤਾਂ ਸਭ ਨੂੰ ਬੇਸਬਰੀ ਦੇ ਨਾਲ ਉਡੀਕ ਸੀ ਇਸ ਅਨਾਉਂਸਮੈਂਟ ਦੀ। ਲੱਗਦਾ ਸੀ ਕਿ ਸਟੀਲ ਬੈਂਗਲਸ ਇਹੀ ਗਾਣਾ ਜਿਹੜਾ ਹੈ ਅਨਾਉਂਸ ਕਰੂਗਾ, ਪਰ ਤੁਹਾਨੂੰ ਦੱਸ ਦਈਏ ਕਿ ਸਟੀਲ ਬੈਂਗਲਸ ਨੇ ਇਹ ਗੀਤ ਜਿਹੜਾ ਅਨਾਉਂਸ ਕਰ ਦਿੱਤਾ। ਇਹ ਗੀਤ ਆ ਮੁਹੱਬਤ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਨਹੀਂ ਬਲਕਿ ਅਫਸਾਨਾ ਖਾਨ ਨਜ਼ਰ ਆਉਣਗੇ। ਅਫਸਾਨਾ ਖਾਨ ਨਿਰਮਾਣ ਇਸ ਗੀਤ ਦੇ ਵਿੱਚ ਨਜ਼ਰ ਆਉਣਗੇ ਤੇ ਉਹਨਾਂ ਦੇ ਨਾਲ ਹੀ ਨਾਈਜੀਰੀਆ ਦਾ ਲੋਜੇ ਵੀ ਨਜ਼ਰ ਆਏਗਾ। ਤਾਂ ਇਸ ਗੀਤ ਦਾ ਪੋਸਟਰ ਜਿਹੜਾ ਉਹ ਸ਼ੇਅਰ ਕਰ ਦਿੱਤਾ ਗਿਆ ਤੇ ਹਾਲੇ ਸਿੱਧੂ ਮੂਸੇਵਾਲੇ ਦੇ ਫੈਨਸ ਨੂੰ ਥੋੜਾ ਹੋਰ ਵੇਟ ਕਰਨੀ ਪਏਗੀ।